ਹੜ੍ਹਾਂ ਕਾਰਨ ਹਾਹਾਕਾਰ, ਕਈ ਇਲਾਕਿਆਂ ਵਿੱਚ ਪਾਣੀ ਦੀ ਮਾਰ, ਜ਼ਿੰਦਗੀਆਂ ਬਚਾਉਣ ਦੀ ਜੱਦੋ-ਜਹਿਦ ਜਾਰੀ। ਸਰਕਾਰ ਕਦੋਂ ਲਏਗੀ ਸਾਰ? ਜਦੋਂ ਪੂਰਾ ਦੇਸ਼ ਆਜ਼ਾਦੀ ਦਾ ਜਸ਼ਨ ਮਨਾ ਰਿਹਾ ਸੀ ਤਾਂ ਪੰਜਾਬ ਦੇ ਕਈ ਹਿੱਸੇ ਅਜਿਹੇ ਸਨ ਜਿੱਥੇ ਰੱਬ ਕਹਿਰ ਬਰਪਾ ਰਿਹਾ ਸੀ। ਕੁਦਰਤ ਦਾ ਤਾਂਡਵ ਵੇਖਣ ਨੂੰ ਮਿਲ ਰਿਹਾ ਸੀ। ਸੁਲਤਾਨਪੁਰ ਲੋਧੀ, ਟਾਂਡਾ, ਫਿਰੋਜ਼ਪੁਰ, ਖਡੂਰ ਸਾਹਿਬ, ਫਾਜ਼ਿਲਕਾ ਇਹ ਉਹ ਇਲਾਕੇ ਨੇ ਜੋ ਪਾਣੀ ਦੀ ਮਾਰ ਹੇਠ ਨੇ, ਜਿੱਥੇ ਹੜ੍ਹ ਵਰਗੇ ਹਾਲਾਤ ਬਣੇ ਹੋਏ ਨੇ। ਖੇਤਾਂ ਝੀਲਾਂ ਦਾ ਰੂਪ ਧਾਰ ਗਈਆਂ ਨੇ ਅਤੇ ਸੜਕਾਂ ਪੂਰੀ ਤਰ੍ਹਾਂ ਜਲਮਗਨ ਹੋ ਗਈਆਂ ਨੇ। ਲੋਕਾਂ ਵਿੱਚ ਸਰਕਾਰ ਪ੍ਰਤੀ ਰੋਸ ਸਾਫ਼ ਵੇਖਣ ਨੂੰ ਮਿਲ ਰਿਹਾ ਹੈ। ਲੋਕਾਂ ਦਾ ਸਾਫ਼ ਤੌਰ ਤੇ ਇਲਜ਼ਾਮ ਹੈ ਕਿ ਸਰਕਾਰ ਵੱਲੋਂ ਉਹਨਾਂ ਦੀ ਸਾਰ ਨਹੀਂ ਲਈ ਜਾ ਰਹੀ। ਫਿਰੋਜ਼ਪੁਰ ਵਿੱਚ ਸਤਲੁਜ ਉਫਾਨ ਤੇ ਹੈ, ਜਿਸ ਦੇ ਚਲਦਿਆਂ ਹੜ੍ਹ ਵਰਗੇ ਹਾਲਾਤ ਬਣੇ ਹੋਏ ਨੇ। ਕਈ ਪਿੰਡ ਸਤਲੁਜ ਦੇ ਪਾਣੀ ਦੀ ਮਾਰ ਹੇਠ ਨੇ। ਸੈਂਕੜੇ ਏਕੜ ਫਸਲ ਤਬਾਹ ਹੋ ਚੁੱਕੀ ਹੈ। ਲੋਕਾਂ ਨੂੰ ਸਾਲ ਦੋ ਹਜ਼ਾਰ ਤੇਈ ਵਾਲਾ ਖੌਫਨਾਕ ਮੰਜ਼ਰ ਚੇਤੇ ਆ ਰਿਹਾ ਹੈ।
ਤੇ ਇੱਥੇ ਜਿਹੜੇ ਪਿੰਡ ਆ, ਲਗਭਗ ਜਿਹੜੇ ਸਾਡੇ ਨੇੜੇ ਨੇੜੇ ਪਿੰਡ, ਸੱਤ ਪਿੰਡ ਜਿਹੜੇ ਆ ਉਹ ਪੂਰੀ ਤਰ੍ਹਾਂ ਤਬਾਹ ਹੋ ਚੁੱਕੇ ਆ। ਉਹਨਾਂ ਦੀਆਂ ਖੇਤਾਂ ਜਾਂ ਖੇਤ ਜਿਹੜੇ ਆ ਤਬਾਹ ਹੋ ਚੁੱਕੇ ਆ ਜੀ। ਅਤੇ ਫਸਲ ਜਿਹੜੀ ਆ ਲਗਭਗ ਜਿਹੜੀ ਸੱਤ ਹਜ਼ਾਰ ਕਿੱਲਾ ਜਿਹੜੀ ਆ ਫਸਲ ਡੁੱਬ ਚੁੱਕੀ ਆ, ਜਿਹੜੀ ਬਿਲਕੁਲ ਇਸ ਵੇਲੇ ਫਨਾਹ ਫਿੱਲੀ ਹੋ ਚੁੱਕੀ ਆ ਜੀ। ਤੇ ਹੋਰ ਵੀ ਹੁਣ ਜ਼ੋਰ ਦੇ ਨਾਲ ਪਾਣੀ ਜਿਹੜਾ ਅੱਗੇ ਚੜ੍ਹ ਰਿਹਾ ਵਾ, ਅੱਗੇ ਚੜ੍ਹ ਰਿਹਾ ਵਾ ਪਾਣੀ ਤੇ ਫਸਲਾਂ ਦੇ ਵਿੱਚ ਜ਼ੋਰਾਂ ਦੇ ਨਾਲ ਵੜੀ ਜਾਂਦਾ ਵਾ। ਤੇ ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ ਤੁਹਾਡੇ ਚੈਨਲ ਦੇ ਰਾਹੀਂ ਕਿ ਅਗਲੇ ਜਿਹੜੇ ਆ ਦਰ ਛੱਡ ਕੇ ਤੇ ਸਾਨੂੰ ਥੋੜ੍ਹਾ ਜਿਹਾ ਪਾਣੀ ਸਾਡਾ ਹੌਲਾ ਕੀਤਾ ਜਾਵੇ। ਉਹ ਵੀ ਸਾਡੇ ਭਰਾ ਵਾ, ਅਸੀਂ ਉਹਨਾਂ ਨੂੰ ਮਾਰਨਾ ਨਹੀਂ ਚਾਹੁੰਦੇ, ਪਰ ਸਾਡਾ ਵੀ ਕੁਛ ਨਾ ਕੁਛ ਇੱਧਰੋਂ ਪਾਣੀ ਜਿਹੜਾ ਹੌਲਾ ਕੀਤਾ ਜਾਵੇ।
ਜੀ ਹਾਂ, ਇਹਨਾਂ ਲੋਕਾਂ ਨੂੰ ਇਹ ਡਰ ਸਤਾ ਰਿਹਾ ਹੈ ਕਿ ਜੇਕਰ ਸਤਲੁਜ ਦੇ ਪਾਣੀ ਦਾ ਪੱਧਰ ਇਸੇ ਤਰ੍ਹਾਂ ਵੱਧਦਾ ਰਿਹਾ ਤਾਂ ਕਈ ਹੋਰ ਪਿੰਡ ਜਲਦ ਉਸ ਦੀ ਲਪੇਟ ਵਿੱਚ ਆ ਜਾਣਗੇ। ਇਹ ਲੋਕ ਪ੍ਰਸ਼ਾਸਨ ਤੋਂ ਮੰਗ ਕਰ ਰਹੇ ਨੇ ਕਿ ਉਹਨਾਂ ਦੀ ਸਾਰ ਲਈ ਜਾਏ, ਲੋਕਾਂ ਦੇ ਖਾਣ ਪੀਣ ਲਈ ਸਾਮਾਨ ਤੇ ਬੇੜੀਆਂ ਦਾ ਇੰਤਜ਼ਾਮ ਕੀਤਾ ਜਾਏ। ਉਧਰ ਐਸਡੀਐਮ ਫਿਰੋਜ਼ਪੁਰ ਦਾ ਕਹਿਣਾ ਸੀ ਕਿ ਲੋਕਾਂ ਦੀ ਮਦਦ ਲਈ ਹਰ ਸੰਭਵ ਕੋਸ਼ਿਸ਼ ਕੀਤੀ ਜਾ ਰਹੀ ਹੈ।
ਆਪਾਂ ਜਿਹੜਾ ਇਹ ਫਿਰੋਜ਼ਪੁਰ ਦੇ ਧੀਰਾਕਾਰਾ ਪਿੰਡ ਹੈਗਾ ਤੇ ਉਸ ਤੋਂ ਇਲਾਵਾ ਨਾਲ ਦੇ ਜਿਹੜੇ ਸਰਾਊਂਡਿੰਗ ਏਰੀਆ ਹੈਗਾ, ਇਹਦੇ 'ਚ ਥੋੜਾ ਪਾਣੀ ਭਰਿਆ ਹੈਗਾ, ਪਰ ਇਹ ਆ ਕਿ ਅੱਗਿਓਂ ਰਿਲੀਜ਼ ਹੋ ਰਿਹਾ ਵਾ। ਤੇ ਇਹਦੇ ਨਾਲ ਆਪਾਂ ਦੇਖ ਸਕਦੇ ਹਾਂ ਕਿ ਕਰੀਕ ਹੈਗੀ ਆ, ਜਿਹੜਾ ਦਰਿਆ ਦੇ ਵਿੱਚੋਂ ਕਰੀਕ 'ਚ ਪਾਣੀ ਆ ਕੇ ਇੱਧਰ ਤੇ ਇੱਧਰ ਦੀ ਘੁੰਮ ਰਿਹਾ ਪਾਣੀ। ਇਹ ਇੱਥੇ ਜਿੱਦਾਂ ਆਪਾਂ ਦੇਖ ਸਕਦੇ ਢਾਣੀਆਂ ਦੇ ਵਿੱਚ ਰਹਿ ਰਹੇ ਲੋਕ, ਤੇ ਇਹਨਾਂ ਨੂੰ ਅਸੀਂ ਅਪੀਲ ਵੀ ਕੀਤੀ ਸੀ ਕਿ ਜੇ ਬਾਹਰ ਆਉਣਾ ਚਾਹੁੰਦੇ ਤਾਂ ਆ ਸਕਦੇ, ਸਾਡੇ ਪ੍ਰਬੰਧ ਹੈਗੇ ਆ, ਪਰ ਇਹ ਅਜੇ ਆਉਣਾ ਨਹੀਂ ਚਾਹੁੰਦੇ ਕਿ ਅਸੀਂ ਅਜੇ ਉੱਥੇ ਹੀ ਰਹਿਣਾ ਚਾਹੁੰਦੇ ਆ।
ਤਰਨਤਾਰਨ ਦੇ ਹਲਕਾ ਖਡੂਰ ਸਾਹਿਬ ਦੇ ਹਾਲਾਤ ਵੀ ਵੇਖ ਲਓ। ਪਿੰਡ ਮੁੰਡਾ ਪਿੰਡ ਵਿੱਚ ਕਿਸਾਨਾਂ ਦੀ ਹਜ਼ਾਰਾਂ ਏਕੜ ਫਸਲ ਬੰਨ੍ਹ ਟੁੱਟਣ ਕਾਰਨ ਪਾਣੀ ਦੀ ਮਾਰ ਹੇਠ ਹੈ। ਪੀੜਤਾਂ ਦਾ ਆਖਣਾ ਸੀ ਹਾਲੇ ਤਾਂ ਉਹ ਪਹਿਲਾਂ ਹੀ ਦੋ ਹਜ਼ਾਰ ਤੇਈ ਵਿੱਚ ਵੱਡਾ ਨੁਕਸਾਨ ਝੱਲ ਕੇ ਹਟੇ ਨੇ, ਹੁਣ ਇੱਕ ਵਾਰ ਮੁੜ ਤੋਂ ਉਹਨਾਂ ਦੀ ਫਸਲ ਤਬਾਹ ਹੋ ਗਈ ਹੈ ਅਤੇ ਹੜ੍ਹ ਪੀੜਤ ਕਿਸਾਨਾਂ ਨੂੰ ਇਸ ਦੇ ਲਈ ਮੁਆਵਜ਼ਾ ਮਿਲਣਾ ਚਾਹੀਦਾ ਹੈ।
ਤਰਨਤਾਰਨ ਦੇ ਹਲਕਾ ਖਡੂਰ ਸਾਹਿਬ ਦੇ ਪਿੰਡ ਮੁੰਡਾ ਪਿੰਡ ਵਿਖੇ ਪੁੱਜੇ ਹਾਂ ਤਾਂ ਤਸਵੀਰਾਂ ਸਭ ਤੋਂ ਪਹਿਲਾਂ ਕੈਮਰਾਮੈਨ ਨੂੰ ਕਹੂੰਗਾ ਇੱਕ ਵਾਰ ਤੁਹਾਨੂੰ ਦਿਖਾਈਆਂ ਜਾਣ ਕਿ ਜਿਹੜਾ ਬਿਆਸ ਦਰਿਆ ਦੇ ਵਿੱਚ ਇੱਥੋਂ ਪੰਜ ਕਿਲੋਮੀਟਰ ਦੱਸਿਆ ਜਾ ਰਿਹਾ ਕਿ ਇੱਕ ਜਿਹੜਾ ਬੰਨ ਬੰਨਿਆ ਸੀ ਉਹ ਪਰਸੋਂ ਟੁੱਟਣ ਦੇ ਕਰਕੇ ਹਾਲਾਤ ਇਹ ਨੇ ਕਿ ਕਮਾਦ ਦੀ ਫਸਲ ਹੈ, ਝੋਨਾ ਹੈ, ਪੂਰੀ ਤਰ੍ਹਾਂ ਜਿਹੜਾ ਕਿਸਾਨਾਂ ਦਾ ਬਰਬਾਦ ਹੋ ਚੁੱਕਾ ਹੈ। ਤੇ ਕੀ ਕਹਿਣਾ ਚਾਹੋਗੇ, ਹਰ ਵਾਰ ਦੀ ਤਰ੍ਹਾਂ ਦੋ ਹਜ਼ਾਰ ਤੇਈ ਦੀ ਗੱਲ ਕੀਤੀ ਜਾਵੇ ਤਾਂ ਉਦੋਂ ਵੀ ਇਵੇਂ ਤੁਹਾਡੀਆਂ ਫਸਲਾਂ ਬਰਬਾਦ ਹੋਈਆਂ, ਤਾਂ ਇਸ ਵਾਰ ਫੇਰ ਬਰਬਾਦ ਹੋਈਆਂ, ਤਾਂ ਕੀ ਕਹਿਣਾ ਚਾਹੋਗੇ?
ਹਾਂਜੀ, ਉਦੋਂ ਮਰ ਗਿਆ। ਬਹੁਤ ਜ਼ਿਆਦਾ ਹੀ ਮਾਲਕੋ ਸਾਡਾ ਹੱਲ ਹੋਇਆ ਵਾ। ਝੋਨਾ ਸਾਡਾ ਸਾਰਾ ਬਰਬਾਦ ਹੋ ਗਿਆ ਵਾਹਿਗੁਰੂ। ਬਹੁਤ ਜ਼ਿਆਦਾ ਤੰਗੀ ਸਾਨੂੰ, ਮਾਲ ਡੰਗਰ ਵੀ ਸਾਡਾ ਬਾਹਰ ਭੁੱਖਾ ਤੇ ਵੱਜਿਆ ਵਾ।
ਇਹ ਤਾਂ ਹੁਣ ਵੇਖੋ ਵੀ ਇਹ ਦੋ ਹਜ਼ਾਰ ਤੇਈ 'ਚ ਵੀ ਇਹੋ ਕੰਮ ਹੋਇਆ ਸਾਡੇ ਨਾਲ, ਤੇ ਐਰਕੀ ਹੁਣ ਤੁਹਾਨੂੰ ਪਤਾ ਪੰਜੀ ਜਾਣ ਡਿਆ, ਤੇ ਪੰਜੀ 'ਚ ਵੀ ਇਹੋ ਵੀ ਇੰਨਾ ਪਾਣੀ ਆ ਗਿਆ, ਸਾਨੂੰ ਪਤਾ ਨਹੀਂ ਵੀ ਇੰਨਾ ਪਾਣੀ ਆ ਜਾਊਗਾ।
ਜੇ ਗੱਲ ਕੀਤੀ ਜਾਵੇ ਵਿਧਾਨ ਸਭਾ ਹਲਕਾ ਖਡੂਰ ਸਾਹਿਬ ਦੇ ਦਰਜਨਾਂ ਪਿੰਡਾਂ ਦੀ ਜਿਹੜੀ ਆ ਕੋਈ ਬਾਰਾਂ ਹਜ਼ਾਰ ਦੇ ਕਰੀਬ ਜਿਹੜੀ ਆ ਏਕੜ ਜ਼ਮੀਨ ਪਾਣੀ ਦੀ ਮਾਰ ਹੇਠ ਆ ਚੁੱਕੀ ਹੈ। ਜੇ ਗੱਲ ਕੀਤੀ ਜਾਵੇ ਇਹ ਜਿਹੜੇ ਲੋਕਾਂ ਵੱਲੋਂ ਆਪਣੀ ਜ਼ਮੀਨਾਂ ਨੂੰ ਬਚਾਉਣ ਦੇ ਲਈ ਜਿਹੜੇ ਖੁਦ ਜਿਹੜਾ ਬੰਨ ਵਾ ਆਪਣੇ ਜਿਹੜਾ ਦਰਿਆ ਦਰਿਆ ਦੇ ਅੰਦਰ ਬੰਨਾਂ ਨੂੰ ਬੰਨਾਂ ਨੂੰ ਮਜ਼ਬੂਤ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ। ਤੁਸੀਂ ਦੇਖ ਸਕਦੇ ਹੋ ਆ ਤਸਵੀਰਾਂ ਦੇ ਵਿੱਚ ਆਹ ਤ- ਤੋੜੇ ਭਰੇ ਜਾ ਰਹੇ ਨੇ ਔਰ ਜੇ ਲੋਕਾਂ ਵੱਲੋਂ ਆਪਣੇ ਤੌਰ ਤੇ ਹੀ ਤੋੜੇ ਭ- ਭਰ ਕੇ ਜਾਂ ਬੰਨ ਨੂੰ ਮਜ਼ਬੂਤ ਕੀਤਾ ਜਾ ਰਿਹਾ।
ਇਹ ਮੇਰਾ ਵੀਰ ਧੁੰਦਾ ਪਿੰਡ, ਮਣਕਦੇਕਾ ਪਿੰਡ, ਭੈਲ ਪਿੰਡ, ਜੌਲ ਪਿੰਡ, ਮੁੰਡਾ ਪਿੰਡ, ਹੋਰ ਵੀ ਅੱਗੇ ਕਈ ਪਿੰਡ ਵਾ ਜਿਨ੍ਹਾਂ ਦਾ ਇੰਨਾ ਜ਼ਿਆਦਾ ਨੁਕਸਾਨ ਹੋਇਆ ਕਿ ਪੁੱਛੋ ਨਾ। ਇੱਥੇ ਆਪਦੀ ਪੈਸੇ ਇਕੱਠੇ ਕਰ ਕਰਕੇ ਤੇ ਸਾਰਾ ਇਹਦਾ ਸਾਰਾ ਇੱਥੇ ਆਪਦਾ ਖਰਚਾ ਲਾਇਆ ਜਾਣ ਡਿਆ। ਇੱਥੇ ਕੋਈ ਬੰਦਾ ਨਹੀਂ ਸਾਰ ਲੈਣ ਡਿਆ ਤੇ ਆਪਦਾ ਹੀ ਸਾਡਾ ਮਤਲਬ ਜਿੰਨਾ ਵੀ ਖਰਚਾ ਵਾ ਸਾਡਾ ਆਪਦਾ ਹੋਣ ਡਿਆ ਕਿਸਾਨਾਂ ਦਾ। ਤੇ ਰਾਤ ਦਿਨ ਹੀ ਅਸੀਂ ਇੱਥੇ ਲੱਗੇ ਰਹਿੰਦੇ ਹਾਂ, ਬੰਨ ਦੇ ਉੱਤੇ ਰਾਤ ਵੀ ਰਹਿੰਦੇ ਹਾਂ ਤੇ ਦਿਨੇ ਵੀ ਰਹਿੰਦੇ ਹਾਂ।
ਸੁਲਤਾਨਪੁਰ ਲੋਧੀ ਦੇ ਵੀ ਮੌਜੂਦਾ ਹਾਲਾਤ ਵੇਖ ਲਓ, ਜਿੱਥੋਂ ਦੇ ਵੀ ਕਈ ਪਿੰਡ ਪਾਣੀ ਵਿੱਚ ਡੁੱਬੇ ਹੋਏ ਨੇ। ਲੋਕ ਘਰਾਂ ਦੀਆਂ ਛੱਤਾਂ ਤੇ ਚੜ੍ਹ ਕੇ ਆਪਣਾ ਬਚਾਅ ਕਰ ਰਹੇ ਨੇ। ਹਜ਼ਾਰਾਂ ਏਕੜ ਫਸਲ ਪਾਣੀ ਦੀ ਮਾਰ ਹੇਠ ਹੈ ਅਤੇ ਲੋਕਾਂ ਨੂੰ ਬੇੜੀਆਂ ਦੇ ਜ਼ਰੀਏ ਸੁਰੱਖਿਅਤ ਥਾਵਾਂ ਤੇ ਪਹੁੰਚਾਇਆ ਜਾ ਰਿਹਾ ਹੈ।
ਤਸਵੀਰਾਂ ਦੇਖ ਸਕਦੇ ਹੋ, ਇਹ ਹਲਕਾ ਸੁਲਤਾਨਪੁਰ ਲੋਧੀ ਦਾ ਬਾਊਪੁਰ ਜਦੀਦ ਪਿੰਡ ਦੇ ਨੇੜੇ ਸਤਾਰਾਂ ਪਿੰਡ ਦੇ ਕਰੀਬ ਜਿਹੜੇ ਪਿੰਡ ਡੁੱਬੇ ਹੋਏ ਨੇ, ਜਿਸ ਦੇ ਨਾਲ ਆਰਜੀ ਬੰਨ ਟੁੱਟਣ ਕਾਰਨ ਇਹ ਪਿੰਡ ਹੜ੍ਹ ਦੇ ਪ੍ਰਭਾਵਿਤ ਹੋ ਗਿਆ। ਜਿੱਥੇ ਕਿ ਅਸੀਂ ਇੱਕ ਕਿਸ਼ਤੀ ਦੇ ਵਿੱਚ ਬੈਠੇ ਹਾਂ, ਤੁਹਾਡੇ ਨਾਲ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ ਕਿ ਇੱਥੇ ਬਜ਼ੁਰਗ ਨੇ ਸਾਡੇ ਨਾਲ, ਆਓ ਇਹਨਾਂ ਦੇ ਕੋਲੋਂ ਇਹਨਾਂ ਦੇ ਹਾਲਾਤ ਪੁੱਛੇ ਜਾਂਦੇ ਆ। ਬਾਪੂ ਜੀ, ਕੀ ਹਾਲਾਤ ਨੇ? ਇੰਨਾ ਪਾਣੀ ਆਇਆ ਹੋਇਆ, ਕਿੰਨੇ ਦਿਨ ਹੋ ਗਏ? ਪ੍ਰਸ਼ਾਸਨ ਵੱਲੋਂ ਸਹੂਲਤਾਂ ਮਿਲ ਰਹੀਆਂ ਜਾਂ ਨਹੀਂ ਮਿਲ ਰਹੀਆਂ? ਕੀ ਅੱਜ
ਪ੍ਰਸ਼ਾਸਨ ਵੱਲੋਂ ਨਹੀਂ ਸਬਜ਼ੀ ਮਿਲ ਰਹੀ ਸੀ ਕੋਈ ਵੀ। ਸਾਡੇ ਆਪਦੇ ਹੀ ਇੱਥੇ ਕਿਸਾਨ ਲੱਗੇ ਹੋਏ ਸਾਰੇ, ਜਾਂ ਸਾਡੇ ਸੰਗਤ ਸੇਵਾ ਕਰ ਰਹੀ ਬਾਬੇ ਆ, ਇਹ ਚਾਹੁੰਦੇ ਸੀ। ਪ੍ਰਸ਼ਾਸਨ ਵੱਲੋਂ ਸਾਡੀ ਸੇਵਾ ਨਹੀਂ ਕੋਈ ਹੋਈ।
ਹਾਂਜੀ, ਅਸੀਂ ਕਹਿਣਾ ਚਾਹੁੰਦੇ ਹਾਂ ਵੀ ਸਰਕਾਰਾਂ ਸੋਚਣ ਇੱਥੋਂ ਵਾਸਤੇ ਕੋ ਸਾਨੂੰ ਸਹੂਲਤ ਮਿਲੇ, ਸਾਡਾ ਆਉਣ ਜਾਣ ਦਾ ਕੰਮ ਕਰਨ, ਸਾਡਾ ਫਸਲਾਂ ਨਾ ਮਰਨ, ਸਾਨੂੰ ਹੋਰ ਕੁਝ ਨਹੀਂ ਚਾਹੀਦਾ, ਸਾਡੀਆਂ ਫਸਲਾਂ ਨਾ ਮਰਨ ਬਸ।
ਸਾਡੇ ਬੰਨ ਅੱਜ ਪੱਕੇ ਕੀਤੇ,
ਹਾਂਜੀ, ਬੰਨ ਪੱਕੇ ਕੀਤੇ ਜਾਣ।
ਬੰਨ ਪੱਕੇ ਕੀਤੇ ਜਾਣ, ਸਾਡੇ ਸਹੂਲਤ।
ਹਾਂ, ਹੋਰ ਸਾਨੂੰ ਕੁਝ ਨਹੀਂ ਚਾਹੀਦਾ, ਸਾਡੇ ਬੰਨ ਪੱਕੇ ਕੀਤੇ ਜਾਣ, ਸਾਡੀਆਂ ਫਸਲਾਂ ਬਚ ਜਾਣ।
ਜੇਕਰ ਕੁਦਰਤ ਇਸੇ ਤਰ੍ਹਾਂ ਕਹਿਰਵਾਨ ਰਹੀ, ਜੇਕਰ ਇਸੇ ਤਰ੍ਹਾਂ ਪਹਾੜੀ ਇਲਾਕਿਆਂ ਤੇ ਪੰਜਾਬ ਵਿੱਚ ਮੀਂਹ ਪੈਂਦਾ ਰਿਹਾ, ਤਾਂ ਹਾਲਾਤ ਆਉਣ ਵਾਲੇ ਦਿਨਾਂ ਵਿੱਚ ਹੋਰ ਬਦਤਰ ਹੋ ਸਕਦੇ ਨੇ। ਪਹਾੜੀ ਇਲਾਕੇ ਜਿਵੇਂ ਕਿ ਹਿਮਾਚਲ, ਉੱਤਰਾਖੰਡ ਅਤੇ ਜੰਮੂ ਕਸ਼ਮੀਰ ਵਿੱਚ ਕੀ ਹਾਲਾਤ ਬਣੇ ਹੋਏ ਨੇ, ਉਹ ਤਾਂ ਅਸੀਂ ਸਭ ਵੇਖ ਹੀ ਰਹੇ ਹਾਂ। ਹਰ ਕੋਈ ਇਹੋ ਦੁਆ ਕਰ ਰਿਹਾ ਹੈ ਕਿ ਅਜਿਹੇ ਹਾਲਾਤ ਪੰਜਾਬ ਵਿੱਚ ਨਾ ਬਣ ਜਾਣ। Bureau report, P T C news.